ਜੇ ਕਿਸੇ ਨੂੰ ਪੁੱਛੀਏ ਧਰਤੀ ਉੱਤੇ ਸਵਰਗ ਕਿੱਥੇ ਆ, ਉਹ ਕਹਿੰਦਾ ਜੀ ਹਿਮਾਚਲ ਦੇ ਵਿੱਚ ਆ। ਹਿਮਾਚਲ ਦੀਆਂ ਪਹਾੜੀਆਂ, ਹਿਮਾਚਲ ਦੀਆਂ ਵਾਦੀਆਂ ਦੇ ਵਿੱਚ ਸਵਰਗ ਆ। ਪਰ ਜੇ ਤੁਸੀਂ ਦੇਖਿਆ ਥੰਬਨੇਲ ਦੇ ਉੱਤੇ ਲਿਖਿਆ ਕਿ ਹਿਮਾਚਲ ਬਰਬਾਦੀ ਦੇ ਰਾਹ ਵੱਲੋਂ ਆ, ਉਹਦਾ ਕਾਰਨ ਕੀ ਆ, ਕੀ ਇਹ ਸਹੀ ਵੀ ਆ, ਗਲਤ ਹੈ ਜਾਂ ਸਹੀ ਹੈ? ਸੋ ਸਾਰੀ ਦੀ ਸਾਰੀ ਇਨਫੋਰਮੇਸ਼ਨ ਅੱਜ ਇਸ ਆਪਾਂ ਵੀਡੀਓ ਵਿੱਚ ਦੇਖਣ ਜਾ ਰਹੇ ਹਾਂ। ਮਸਲਾ ਕੀ, ਉਹਨੂੰ ਸਮਝਾਂਗੇ। ਜੇ ਹਿਮਾਚਲ ਨੇ ਉਸ ਬਰਬਾਦੀ ਦੇ ਰਾਹ ਤੋਂ ਵਾਪਸ ਉਹਨਾਂ ਨੂੰ ਕੀ ਕਰਨਾ ਪਊਗਾ, ਇਸ ਬਰਬਾਦੀ ਦੇ ਰਾਹ ਦੇ ਲਈ ਕੌਣ-ਕੌਣ ਜ਼ਿੰਮੇਵਾਰ ਹੈ, ਉਹ ਸਾਰੀ ਇਨਫੋਰਮੇਸ਼ਨ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈ ਫਤਿਹ ਸਿੰਘ, ਸਵਾਗਤ ਕਰਦਾ ਤੁਹਾਡਾ ਇਸ ਬਹੁਤ ਹੀ ਇੰਪੋਰਟੈਂਟ ਤੇ ਇਨਫੋਰਮੇਸ਼ਨ ਵਾਲੀ ਵੀਡੀਓ ਦੇ ਵਿੱਚ। ਵੀਡੀਓ ਨੂੰ ਸਾਰੀ ਜ਼ਰੂਰ ਦੇਖਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀਡੀਓ ਕਿਵੇਂ ਦੀ ਲੱਗੀ ਹੈ, ਤੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਓ ਜੀ। ਕਰਦੇ ਹਾਂ ਸ਼ੁਰੂਆਤ ਆਪਾਂ। ਅਸਲ ਦੇ ਵਿੱਚ ਮਸਲਾ ਕੀ ਹੈ, ਜਿੱਥੋਂ ਇਹ ਵੀਡੀਓ ਬਣਾਉਣ ਦਾ ਮੇਰੇ ਮਨ ਦੇ ਵਿੱਚ ਖਿਆਲ ਆਇਆ, ਉਹ ਮਸਲਾ ਇਹ ਆ ਵੀ ਸਾਨੂੰ ਇੱਕ ਦੋ ਦਿਨਾਂ ਤੋਂ ਇਹ ਖਬਰਾਂ ਦੇਖਣ ਨੂੰ ਮਿਲ ਰਹੀਆਂ ਨੇ ਕਿ ਹਿਮਾਚਲ ਦੇ ਜਿਹੜੇ 2 ਲੱਖ ਸਰਕਾਰੀ ਅਫਸਰ ਹੈਗੇ ਆ, 1.5 ਲੱਖ ਜਿਹੜੇ ਕਿ ਪੈਨਸ਼ਨਰ ਹੈਗੇ ਆ, ਉਹਨਾਂ ਨੂੰ ਹਜੇ ਆਪਣੀ ਸੈਲਰੀ ਜਿਹੜੀ ਉਹ ਨਹੀਂ ਦਿੱਤੀ ਜਾ ਰਹੀ। ਕਹਿ ਲਓ ਵੀ ਜੋ ਡੇਟ ਹੁੰਦੀ ਆ ਸੈਲਰੀ ਦੇਣ ਦੀ, ਤਨਖਾਹ ਦੇਣ ਦੀ, ਪੈਨਸ਼ਨ ਦੇਣ ਦੀ, ਉਸ ਤਨਖਾਹ ਤੇ ਨਹੀਂ ਦਿੱਤੀ ਗਈ। ਉਸ ਤਾਰੀਖ ਦੇ ਉੱਤੇ ਕੁਝ ਦਿਨ ਲੇਟ ਕੀਤੀ ਗਈ, ਈਵਨ ਮਹੀਨਾ ਮਹੀਨਾ ਲੇਟ ਕੀਤੀ ਗਈ, ਤੇ ਉੱਥੋਂ ਦੇ ਜਿਹੜੇ MLA ਵਗੈਰਾ ਤੇ CM ਵਗੈਰਾ, ਉਹ ਵੀ ਆਪਣੀ ਤਨਖਾਹ ਨਹੀਂ ਲੈ ਰਹੇ। ਪਹਿਲੀ ਸਭ ਤੋਂ ਵੱਡੀ ਖਬਰ ਇਹ ਆ। ਦੂਜੇ ਨੰਬਰ ਤੇ ਕਹਿੰਦੇ ਹਿਮਾਚਲ ਦੇ ਸਰਕਾਰੀ 18 ਹੋਸਟਲ ਸੀਗੇ, ਜਿਹਨੂੰ ਕਿ ਬੰਦ ਕਰਨ ਦੇ ਲਈ ਹਿਮਾਚਲ ਦੇ ਹਾਈ ਕੋਰਟ ਨੇ ਆਰਡਰ ਦੇ ਦਿੱਤੇ ਆ। ਉਹਦਾ ਕਾਰਨ ਕੀ ਹੈ ਜੀ? ਪੈਸੇ ਨਹੀਂ ਹੈਗੇ। ਤਨਖਾਹਾਂ ਕਿਉਂ ਨਹੀਂ ਸਮੇਂ ਤੇ ਦਿੱਤੀ ਜਾ ਰਹੀਆਂ? ਪੈਸੇ ਨਹੀਂ ਹੈਗੇ। ਤੇ ਤੀਜੇ ਨੰਬਰ ਤੇ ਕਹਿੰਦੇ ਹਿਮਾਚਲ ਦਾ ਹਿਮਾਚਲ ਭਵਨ ਆ ਦਿੱਲੀ ਦੇ ਵਿੱਚ, ਦਾ ਹਰੇਕ ਸਟੇਟ ਦਾ ਆਪਦਾ ਆਪਦਾ ਇੱਕ ਹਿਮਾਚਲ ਭਵਨ ਹੁੰਦਾ, ਹਰੇਕ ਸਟੇਟ ਦਾ ਆਪਣਾ ਆਪਣਾ ਭਵਨ ਹੁੰਦਾ ਆ ਦਿੱਲੀ ਦੇ ਵਿੱਚ, ਰਾਜਧਾਨੀ ਵਿੱਚ। ਸੋ ਉਸ ਭਵਨ ਨੂੰ ਜੋ ਹਿਮਾਚਲ ਦਾ ਆ, ਸੁਪਰੀਮ ਕੋਰਟ ਨੇ ਆਰਡਰ ਦਿੱਤਾ ਵੀ ਇਹਨੂੰ ਵੇਚੋ ਤੇ ਵੇਚ ਕੇ ਕਿੱਦਾਂ ਦੀ ਸੇਲੀ ਨਾਂ ਦੀ ਕੰਪਨੀ ਨੂੰ ਪੈਸੇ ਦੇ ਦਿਓ। ਹੁਣ ਸਾਰਾ ਮਸਲਾ ਕੀ ਹੋਇਆ? ਹਿਮਾਚਲ ਦੇ ਇੰਨੇ ਬੁਰੇ ਹਾਲਾਤ ਕਿਵੇਂ ਆ ਗਏ? ਇਹਦੇ ਪਿੱਛੇ ਸਰਕਾਰ ਦੀ ਨਾਕਾਮੀ ਹੈ ਜਾਂ ਫਿਰ ਜਿਹੜਾ ਸਾਡਾ ਪੋਲੀਟੀਕਲ ਸਿਸਟਮ ਚੱਲ ਰਿਹਾ ਕਿਤੇ ਨਾ ਕਿਤੇ ਉਹ ਜ਼ਿੰਮੇਵਾਰ ਹੈ? ਆ ਜਿਹੜੀ ਰੇਸ ਲੱਗੀ ਹੈ ਨਾ, ਅਸੀਂ ਉਹ ਫ੍ਰੀ ਦੇ ਦਾਂਗੇ, ਅਸੀਂ ਆਹ ਫ੍ਰੀ ਦੇ ਦਾਂਗੇ। ਸੋ ਸਾਰਾ ਆਪਾਂ ਸਮਝਾਂਗੇ, ਧਿਆਨ ਨਾਲ ਵੀਡੀਓ ਨੂੰ ਦੇਖਿਓ। ਹਾਂ, ਅੱਗੇ ਵਧਣ ਤੋਂ ਪਹਿਲਾਂ ਇੱਕ ਹੋਰ ਇਨਫੋਰਮੇਸ਼ਨ ਤੁਹਾਡੇ ਲਈ ਆ। ਤੁਹਾਡੇ ਵਿੱਚੋਂ ਜਾਂ ਤੁਹਾਡਾ ਕੋਈ ਭੈਣ ਭਰਾ, ਛੋਟਾ ਵੱਡਾ, ਸੱਜਣ ਮਿੱਤਰ, ਦੋਸਤ ਮਿੱਤਰ, ਬੱਚਾ ਕੋਈ ਤੁਹਾਡਾ ਪੰਜਾਬ ਦੇ ਵਿੱਚ DSP, SDM, ਤਹਿਸੀਲਦਾਰ ਬਣਨਾ ਚਾਹੁੰਦਾ ਆ, ਉਹਦੇ ਲਈ ਇੱਕ ਸਰਕਾਰੀ ਪੇਪਰ ਹੁੰਦਾ ਆ। ਜੇ ਤੁਹਾਨੂੰ ਜਾਣਕਾਰੀ ਹੈ ਤਾਂ ਤੁਸੀਂ ਐਡਮਿਸ਼ਨ ਦੇ ਲਈ ਹੇਠ ਲਿਖੇ ਨੰਬਰਾਂ ਤੇ ਕਾਲ ਕਰ ਸਕਦੇ ਹੋ। ਤੇ ਜੇ ਤੁਹਾਡੇ ਕੋਲ ਜਾਣਕਾਰੀ ਵੀ ਨਹੀਂ ਹੈ, ਤੁਹਾਡਾ ਮਨ ਹੈ ਕਿ ਸਰ ਅਸੀਂ ਵੀ ਪਤਾ ਕਰਨਾ ਚਾਹੁੰਦੇ ਹਾਂ ਵੀ ਕਿਵੇਂ ਅਸੀਂ DSP, SDM, ਤਹਿਸੀਲਦਾਰ ਬਣ ਸਕਦੇ ਹਾਂ, ਤਾਂ ਨੰਬਰ ਦਿੱਤਾ ਗਿਆ, ਉੱਤੇ ਕਾਲ ਕਰਕੇ ਸਾਰੀ ਜਾਣਕਾਰੀ ਤੁਸੀਂ ਲੈ ਸਕਦੇ ਹੋ ਮੇਰੀ ਟੀਮ ਦੇ ਕੋਲੋਂ। ਬਾਕੀ ਅਖੀਰ ਦੇ ਉੱਤੇ ਮੈਂ ਹੋਰ ਡਿਟੇਲ ਦੇ ਵਿੱਚ ਦੱਸ ਦੂੰਗਾ, ਠੀਕ ਹੈ। ਚਲੋ ਹੁਣ ਮੁੱਦੇ ਤੇ ਆਉਂਦੇ ਹਾਂ। ਸੋ ਇੰਨਾ ਕੁਝ ਕਿਉਂ ਹੋ ਗਿਆ? ਕਿਉਂਕਿ ਹਿਮਾਚਲ ਦੇ ਉੱਤੇ ਕਹਿੰਦੇ ਕਰਜ਼ਾ ਬਹੁਤ ਆ ਜੀ। ਕਰਜ਼ੇ ਦੀ ਗੱਲ ਕਰ ਲਈਏ, ਸੋ ਜਿਹੜਾ ਸਾਡੇ ਕੋਲ ਹੁਣ ਡਾਟਾ ਆਇਆ ਆ, ਉਹਦੇ ਅਕੋਰਡਿੰਗ 2018 ਦੇ ਵਿੱਚ ਹਿਮਾਚਲ ਉੱਤੇ 47,000 ਕਰੋੜ ਰੁਪਈਆ ਕਰਜ਼ਾ ਸੀਗਾ, ਜਿਹੜਾ ਕਿ 2023 ਤੱਕ ਵਾਧੇ ਵਾਧੇ 1 ਟ੍ਰਿਲੀਅਨ ਤੱਕ ਹੋਣ ਦੀ ਆਸ ਆ ਜੀ, ਠੀਕ ਹੈ। ਸੋ ਜੇ ਮੈਨੂੰ ਹੋਰ ਸਿੰਪਲ ਭਾਸ਼ਾ ਵਿੱਚ ਇੱਥੇ ਦਿਖਾਵਾਂ, 2021 ਦੇ ਵਿੱਚ ਕਹਿੰਦੇ ਹਿਮਾਚਲ ਦੇ ਉੱਤੇ 62,000 ਕਰਜ਼ਾ ਸੀਗਾ, 62,000 ਕਰੋੜ ਰੁਪਈਆ ਕਰਜ਼ਾ ਸੀਗਾ।
2022 ਦੇ ਵਿੱਚ ਹਿਮਾਚਲ ਦੇ ਉੱਤੇ 68,000 ਕਰੋੜ ਰੁਪਈਆ ਕਰਜ਼ਾ, 2023 ਦੇ ਵਿੱਚ ਹਿਮਾਚਲ ਦੇ ਉੱਤੇ 73,000 ਕਰੋੜ ਰੁਪਈਆ ਕਰਜ਼ਾ, 2024 ਦੇ ਵਿੱਚ ਹਿਮਾਚਲ ਉੱਤੇ 86,000 ਕਰੋੜ ਰੁਪਈਆ ਕਰਜ਼ਾ ਤੇ 2025 ਦੇ ਮਾਰਚ ਤੱਕ ਆਉਣ ਤੇ ਉਮੀਦ ਆ ਵੀ ਇਹ ਕਰਜ਼ਾ ਵੱਧ ਕੇ 94, 95 ਹੀ ਮੈਂ ਕਹੂੰਗਾ, 95,000 ਕਰੋੜ ਰੁਪਈਆ ਹੋ ਜਾਊਗਾ। ਬਹੁਤ ਵੱਡੀ ਅਮਾਉਂਟ ਆ। ਇੰਨਾ ਕਰਜ਼ਾ, ਹਰੇਕ ਸਾਲ ਕਰਜ਼ਾ ਵੱਧਦਾ ਜਾ ਰਿਹਾ, ਵੱਧਦਾ ਜਾ ਰਿਹਾ। ਸੋ ਇਹਦੇ ਪਿੱਛੇ ਕਾਰਨ ਸਾਨੂੰ ਲੱਭਣ ਦੀ ਲੋੜ ਹੈ। ਜੇ ਅਸੀਂ ਚਾਹੁੰਦੇ ਹਾਂ ਵੀ ਹਿਮਾਚਲ ਜਾਂ ਕਹਿ ਲਓ ਦੇਸ਼ ਤਰੱਕੀ ਕਰੇ, ਤਾਂ ਉਹ ਦੇਸ਼ ਤੇ ਉਸ ਸਟੇਟ ਦੇ ਉੱਤੇ ਕਰਜ਼ਾ ਨਹੀਂ ਹੋਣਾ ਚਾਹੀਦਾ, ਲੇਕਿਨ ਹਿਮਾਚਲ ਦੇ ਉੱਤੇ ਬਹੁਤ ਕਰਜ਼ਾ ਆ। ਜਿਹੜੇ ਹਿਮਾਚਲ ਦੇ ਵਿੱਚ ਅਸੀਂ ਖੁਸ਼ਹਾਲ ਚਿਹਰੇ ਦੇਖਦੇ ਹਾਂ, ਜਿਹੜੇ ਅਕਸਰ ਦੂਜੀਆਂ ਸਟੇਟਾਂ ਨਾਲ ਲੜਦੇ ਆ ਦੋ ਚਾਰ ਬੰਦਿਆਂ ਦੇ ਪਿੱਛੇ ਲੱਗ ਕੇ, ਉਹਨਾਂ ਨੂੰ ਨਹੀਂ ਪਤਾ ਕਿ ਉਹ ਭਾਰਤ ਦੇ ਵਿੱਚ ਦੂਜੇ ਨੰਬਰ ਤੇ ਆ। ਸਰ, ਦੂਜੇ ਨੰਬਰ ਤੇ ਕਾਹਦੇ ਵਿੱਚ? ਕਰਜ਼ੇ ਦੇ ਵਿੱਚ। ਹਰੇਕ ਹਿਮਾਚਲ ਵਾਸੀ ਦੇ ਉੱਤੇ 1.17 ਲੱਖ ਦਾ ਕਰਜ਼ਾ ਆ, ਜੇ ਆਪਾਂ ਐਵਰੇਜ ਡਿਵਾਈਡ ਕਰ ਦਈਏ। ਪਹਿਲੇ ਨੰਬਰ ਤੇ ਅਰੁਣਾਚਲ ਪ੍ਰਦੇਸ਼ ਆ ਭਾਰਤ ਦੇ ਵਿੱਚੋਂ ਤੇ ਦੂਜੇ ਨੰਬਰ ਤੇ ਹਿਮਾਚਲ ਪ੍ਰਦੇਸ਼ ਆਉਂਦਾ। ਸੋਚ ਕੇ ਦੇਖੋ, ਉਹਨਾਂ ਕੋਲੇ ਜਿਹੜੀ ਚੀਜ਼ ਹੈਗੀ ਆ, ਉਹ ਹੈਗਾ ਟੂਰਿਜ਼ਮ। ਟੂਰਿਜ਼ਮ ਨੂੰ ਉਹ ਬਰਬਾਦ ਕਰ ਰਹੇ ਆ ਆਸੇ-ਪਾਸੇ ਦੀਆਂ ਸਟੇਟਾਂ ਨਾਲ ਲੜ ਕੇ। ਆਪਾਂ ਦੇਖਿਆ ਪਿਛਲੇ ਕੁਝ ਦਿਨਾਂ ਤੋਂ ਹਿਮਾਚਲ ਦੇ ਜਿਹੜੇ ਮੁੱਖ ਲੀਡਰ ਉਹ ਕਿਵੇਂ ਲੜਾਈ ਕਰਦੇ ਆ, ਉਹਦੇ ਉੱਤੇ ਆਪਾਂ ਵੀ ਜ਼ਰੂਰ ਆਵਾਂਗੇ। ਉਹ ਇਕੱਲਾ ਇੱਕ ਕਾਰਨ ਨਹੀਂ ਚਲੋ ਹੈਗਾ। ਸੋ ਜੇ ਆਪਾਂ ਦੇਖੀਏ, ਹੁੰਦਾ ਇੱਕ ਨਾ that to ਉਹਨਾਂ ਦੀ ਕਮਾਈ ਦਾ ਰੇਸ਼ੋ। ਆਪਾਂ ਕਹਿੰਦੇ ਆ ਕਿਸੇ ਬੰਦੇ ਉੱਤੇ ਕਰਜ਼ਾ ਆ, ਕਿੰਨਾ ਕੁ ਕਰਜ਼ਾ ਆ, ਉਹਦੀ ਕਮਾਈ ਕਿੰਨੀ ਆ ਤੇ ਉਹਦੇ ਵਿਦ ਰਿਸਪੈਕਟ ਟੂ ਕਰਜ਼ਾ ਕਿੰਨਾ। ਮੰਨ ਲਓ ਕਿਸੇ ਬੰਦੇ ਦੀ ਬਹੁਤ ਵੱਡੀ ਕਮਾਈ ਆ, ਜਦੋਂ ਉੱਤੇ ਕਰਜ਼ਾ ਜ਼ਿਆਦਾ ਵੀ ਹੋਊਗਾ ਫਿਰ ਉਹ ਪ੍ਰਭਾਵ ਨਹੀਂ ਪਾਉਂਦਾ, ਲੇਕਿਨ ਜੇ ਉਹਦੀ ਕਮਾਈ ਥੋੜ੍ਹੀ ਆ, ਉਹਦੇ ਉੱਤੇ ਕਰਜ਼ਾ ਕਾਫੀ ਜ਼ਿਆਦਾ, ਤਾਂ ਫਿਰ ਉਹ ਪ੍ਰਭਾਵ ਜ਼ਰੂਰ ਪਾਊਗਾ। ਇਸ ਤਰੀਕੇ ਨਾਲ ਦੇਖਿਆ ਜਾਵੇ ਤਾਂ ਹਿਮਾਚਲ ਦੇ ਉੱਤੇ, ਜੇ ਹਿਮਾਚਲ ਦੀ ਆਪਾਂ ਕਮਾਈ 100 ਰੁਪਈਆ ਮੰਨੀਏ, ਠੀਕ ਹੈ, ਸੋ ਹਿਮਾਚਲ ਦੇ ਉੱਤੇ 2023 ਦੇ ਵਿੱਚ 40 ਰੁਪਈਏ ਕਰਜ਼ਾ ਸੀਗਾ, ਜੇ ਉਹਦੀ ਕਮਾਈ 100 ਰੁਪਈਆ ਸੀਗੀ ਉਹਦੀ ਟੋਟਲ ਕਮਾਈ ਦਾ, ਜੋ ਕਿ 2025 ਵਿੱਚ ਵੱਧ ਕੇ 42.5% ਹੋਣ ਤੱਕ ਜਾ ਰਿਹਾ। ਹੁਣ ਸੋਚਣਾ ਪਊਗਾ, ਇਹ ਹਿਮਾਚਲ ਦੇ ਉੱਤੇ ਜੇ ਇੰਨਾ ਹੈਗਾ, ਇਹ ਜ਼ਿਆਦਾ ਆ ਕਿ ਘੱਟ ਆ? ਬਾਕੀ ਆਸੇ-ਪਾਸੇ ਸੂਬਿਆਂ ਉੱਤੇ ਕਿੰਨਾ ਕੁ? ਆਪਾਂ ਇੱਕ ਝਾਕ ਮਾਰ ਲੈਂਦੇ ਆ। ਸੋ ਜੇ ਦੇਖਿਆ ਜਾਵੇ ਤਾਂ ਪੰਜਾਬ ਵੀ ਕਿਸੇ ਨਾਲੋਂ ਘੱਟ ਨਹੀਂ ਹੈਗਾ। ਪੰਜਾਬ ਦੇ ਉੱਤੇ 44.1% ਉਹਦੇ ਟੋਟਲ ਕਮਾਈ ਦੇ ਉੱਤੇ ਕਰਜ਼ਾ ਜੀ। ਹਿਮਾਚਲ ਦੂਜੇ ਤੇ ਆ ਰਿਹਾ, ਬਾਕੀ ਜਿਹੜਾ ਹੈਗਾ ਅਰੁਣਾਚਲ ਤੀਜੇ ਤੇ ਆ, ਰਾਜਸਥਾਨ ਚੌਥੇ ਤੇ ਆ। ਸੋ ਇਦਾਂ ਹੋਰ ਬਹੁਤ ਸਾਰੀਆਂ ਸਟੇਟਾਂ ਨੇ। ਜਿੰਨੇ ਫਿੱਕੇ ਰੰਗ ਦੀਆਂ ਸਟੇਟਾਂ, ਉਹਨਾਂ ਉੱਤੇ ਕਰਜ਼ਾ ਘੱਟ ਆ ਉਹਨਾਂ ਦੀ ਕਮਾਈ ਦੇ ਹਿਸਾਬ ਦੇ ਨਾਲ। ਆਪਾਂ ਕਮਾਈ ਦੇ ਹਿਸਾਬ ਨਾਲ ਦੇਖਦੇ ਹਾਂ, ਹੋ ਸਕਦਾ ਅਮਾਉਂਟ ਦੇ ਵਿੱਚੋਂ ਕਰਜ਼ਾ ਜ਼ਿਆਦਾ ਹੋਵੇ। ਜਿਵੇਂ ਆਪਾਂ ਗੱਲ ਕਰੀਏ, ਹਿਮਾਚਲ ਦੇ ਉੱਤੇ 96,000 ਕਰੋੜ ਰੁਪਈਆ ਕਰਜ਼ਾ ਆ, ਪੰਜਾਬ ਦੇ ਉੱਤੇ 3.75 ਲੱਖ ਕਰੋੜ ਰੁਪਈਆ ਕਰਜ਼ਾ ਆ। ਪਰ ਉਹ ਪਰਸੈਂਟੇਜ ਦੇ ਹਿਸਾਬ ਨਾਲ ਦੇਖੀਏ, 42 ਤੇ 44 ਜ਼ਿਆਦਾ ਫਰਕ ਨਹੀਂ ਹੈ, ਕਿਉਂਕਿ ਪੰਜਾਬ ਦੀ ਕਮਾਈ ਬਹੁਤ ਜ਼ਿਆਦਾ ਆ। ਇੱਕ ਵੀਡੀਓ ਮੈਂ ਪੰਜਾਬ ਦੇ ਉੱਤੇ ਵੀ ਲੈ ਕੇ ਆਉਂਗਾ ਇਸ ਤੋਂ ਬਾਅਦ, ਠੀਕ ਹੈ ਜੀ। ਸੋ ਕਾਫੀ ਜ਼ਿਆਦਾ ਕਰਜ਼ਾ ਜੇ ਬਾਕੀ ਸਟੇਟਾਂ ਦੇ ਹਿਸਾਬ ਨਾਲ ਦੇਖੀਏ ਤਾਂ ਹਿਮਾਚਲ ਤਾਂ ਕਹਿ ਲਓ ਵੀ ਬਿਲਕੁਲ ਬਰਬਾਦੀ ਵੱਲੋਂ ਜਾ ਰਿਹਾ। ਦੂਜੇ ਨੰਬਰ ਤੇ ਕੀ ਇਹ ਜਿਹੜਾ ਕਰਜ਼ਾ ਆ ਇਹੀ ਬਰਬਾਦੀ ਵੱਲੋਂ ਜਾਂ ਕੋਈ ਹੋਰ ਵੀ ਕਾਰਨ ਆ? ਦੇਖੋ, ਕਰਜ਼ਾ ਹੋਣਾ, ਬਰਬਾਦੀ ਵੱਲੋਂ ਜਾਣਾ ਓਨਾ ਨਹੀਂ ਹੁੰਦਾ ਜਿੰਨਾ ਅੱਗੇ ਦੇ ਫਿਊਚਰ ਦੇ ਸਾਨੂੰ ਪ੍ਰੋਗਰਾਮ ਦੀਂਹਦੇ ਹੁੰਦੇ ਆ। ਮਤਲਬ ਅੱਗੇ ਸਾਡੇ ਕੋਲ ਕੁਝ ਹੈਗਾ ਕਿ ਨਹੀਂ ਹੈਗਾ, ਉਹ ਸਾਨੂੰ ਦੇਖਣ ਦੀ ਬਹੁਤ ਜ਼ਰੂਰਤ ਆ। ਹੁਣ ਇਹ 2017 ਦੇ ਵਿੱਚ ਕੈਗ ਸਾਡੀ ਇੱਕ ਸੰਸਥਾ ਆ ਜਿਹਨੇ ਰਿਪੋਰਟ ਜਾਰੀ ਕਰਕੇ ਦੱਸਿਆ ਵੀ ਹਿਮਾਚਲ ਦੇ ਲਈ ਇੱਕ ਖਤਰੇ ਦੀ ਘੰਟੀ ਹੈ, ਕਿਉਂਕਿ ਇਹ ਬਰਬਾਦੀ ਵੱਲੋਂ ਜਾ ਰਿਹਾ। ਬਾਕੀ ਸਟੇਟਾਂ ਨੂੰ ਨਹੀਂ ਕਿਹਾ, ਕਰਜ਼ਾ ਬਾਕੀਆਂ ਦੇ ਵੀ ਹੈਗਾ, ਕਿਉਂਕਿ ਹਿਮਾਚਲ ਦੇ ਵਿੱਚ ਜਿਹੜੀ ਪੋਲੀਟੀਕਲ ਸਿਨੈਰੀਓ ਆ, ਜਿਹੜੀ ਉੱਥੋਂ ਦੀ ਕਮਾਈ ਦੇ ਸਾਧਨ, ਉਹ ਬਹੁਤ ਘੱਟ ਨੇ।
ਤੇ ਜਿਹੜੇ ਉਹਨਾਂ ਕੋਲ ਹੈਗੇ ਉਹਨਾਂ ਦੀ ਵਰਤੋਂ ਨਹੀਂ ਕਰ ਪਾ ਰਹੇ, ਸਭ ਤੋਂ ਵੱਡਾ ਕਾਰਨ ਇਹ ਆ। ਸੋ ਕਹਿੰਦੇ ਜੀ ਬਰਬਾਦੀ ਵੱਲ ਨੂੰ ਜਾ ਰਿਹਾ। ਸੋ ਕੈਗ ਨੇ 2017 ਵਿੱਚ ਕਹਿ ਦਿੱਤਾ ਸੀਗਾ, ਪਰ ਹਿਮਾਚਲ ਦੇ ਕੰਨ ਉੱਤੇ ਜੂੰ ਤੱਕ ਨਹੀਂ ਜਿਹੜੀ ਹੁੰਦੀ ਆ, ਕਹਿੰਦੇ ਉਹਨੇ ਖਾਜ ਕੀਤੀ, ਕਹਿੰਦੇ ਉੱਦਾਂ ਹੀ ਚੱਲ ਰਿਹਾ ਜੀ। ਆਪਾਂ ਇੱਕ ਹੋਰ ਹਿਸਾਬ ਲਾਉਂਦੇ ਆ, ਅੰਕੜਿਆਂ ਨੂੰ ਹੋਰ ਸਿੰਪਲ ਕਰ ਦਿੰਦੇ ਆ। ਜੇ ਹਿਮਾਚਲ ਦੀ ਗੱਲ ਕਰੀਏ ਤਾਂ ਹਿਮਾਚਲ ਦੀ ਜਿਹੜੀ ਕਮਾਈ ਹੋਊਗੀ 2025 ਦੀ, ਯਾਨੀ ਕਿ 2024-25 ਦੀ ਇਸ ਸਾਲ ਦੀ 42,000 ਕਰੋੜ ਰੁਪਈਆ ਹੋਊਗੀ, ਜੋ ਕਿ ਪਿਛਲੇ ਸਾਲ ਦੇ ਪਰਸੈਂਟ 4% ਵਧੂਗਾ ਪਿਛਲੇ ਸਾਲ ਦੇ ਮੁਕਾਬਲੇ। ਸੋ ਉਹਦੇ ਵਿੱਚੋਂ ਕਹਿੰਦੇ ਜਿਹੜਾ ਸਟੇਟ ਹੈਗਾ ਆ, ਉਹ ਆਪਣਾ ਹਿਮਾਚਲ ਆ, ਉਹ ਆਪਦੇ 15,000 ਕਰੋੜ ਦੇ ਟੈਕਸ ਇਕੱਠੇ ਕਰੂਗਾ ਤੇ ਸੈਂਟਰ ਗਵਰਨਮੈਂਟ ਵੱਲੋਂ ਉਹਨੂੰ 10,500 ਕਰੋੜ ਰੁਪਏ ਜਿਹੜਾ ਉਹ ਟੈਕਸਾਂ ਦਾ ਮਿਲੂਗਾ। ਸੋ ਹਿਮਾਚਲ ਦਾ ਜਿਹੜੀ ਕਮਾਈ ਆ ਉਹ ਉਹਨਾਂ ਦੇ ਇੱਥੇ ਹੋਗਾ 25,000 ਕਰੋੜ ਹੋ ਗਿਆ, ਇਹਨਾਂ ਨੇ 42,000 ਕਰੋੜ ਕਿਹਾ। ਬਾਕੀ ਕਿੱਥੋਂ ਆਉਣਗੇ ਬਾਈ? ਇਹ ਸੈਂਟਰ ਹੈਲਪ ਕਰੂਗੀ, ਸੈਂਟਰ ਹੈਲਪ ਕਰੂਗੀ, ਠੀਕ ਹੈ। ਸੋ ਇਹ ਹਿਮਾਚਲ ਸੋਚ ਰਿਹਾ ਆ ਵੀ ਸਾਡੀ ਆਪ ਦੀ ਕਮਾਈ ਜਿਹੜੀ ਉਹ 24-25 ਹਜ਼ਾਰ ਕਰੋੜ ਹੈਗੀ ਆ, ਸਾਨੂੰ 15 ਤੋਂ 18 ਹਜ਼ਾਰ ਕਰੋੜ ਰੁਪਈਆ ਸੈਂਟਰ ਗਵਰਨਮੈਂਟ ਦੇ ਦੂਗੀ ਤੇ ਸਾਡਾ ਜਿਹੜਾ 42,000 ਕਰੋੜ ਰੁਪਈਏ ਦਾ ਜਿਹੜਾ ਕਮਾਈ ਹੋ ਜੂਗੀ, ਉਹਦੇ ਵਿੱਚੋਂ ਅਸੀਂ ਖਰਚੇ ਕਰਨੇ। ਹੁਣ ਮਸਲੇ ਜਿਹੜੇ ਸ਼ੁਰੂ ਹੁੰਦੇ ਇੱਥੋਂ ਸ਼ੁਰੂ ਹੁੰਦੇ ਆ, ਸਮੱਸਿਆਵਾਂ ਸ਼ੁਰੂ ਹੁੰਦੀਆਂ ਇੱਥੋਂ ਹੁੰਦੀਆਂ। ਤਾਂ ਹੀ ਕਹਿੰਦਾ ਹਿਮਾਚਲ ਜਿਹੜਾ ਉਹ ਖਤਰੇ ਵੱਲੋਂ ਜਾ ਰਿਹਾ। ਹਿਮਾਚਲ ਨੇ ਸੋਚ ਤਾਂ ਲਿਆ ਵੀ ਠੀਕ ਆ ਜੀ, ਅਸੀਂ ਇੰਨੀ ਕਮਾਈ ਆ ਜੂਗੀ, ਆਪਾਂ ਜਿਹੜੇ ਖਰਚੇ ਵਗੈਰਾ ਕਰ ਲਾਂਗੇ। ਹੁਣ ਖਰਚੇ ਕਿੰਨੇ, ਆਪਾਂ ਨੂੰ ਉਹ ਵੀ ਦੇਖਣ ਦੀ ਲੋੜ ਆ। ਤੇ ਜਿਹੜੀ ਉਮੀਦ ਲਾਈ ਆ ਵੀ ਸਾਨੂੰ ਇੰਨੇ ਪੈਸੇ ਮਿਲਣਗੇ, ਇੰਨੇ ਮਿਲਣਗੇ, ਮੋਦੀ ਸਾਹਿਬ ਸੈਂਟਰ 'ਚ ਬੈਠੇ ਆ, ਕਹਿੰਦੇ ਉਂਗਲੀ ਕਰਤੀ, ਕਹਿੰਦੇ ਨਹੀਂ ਹੋਗਾ। ਕਿਉਂ ਨਹੀਂ ਹੋਗਾ? ਸੋ ਜੇ ਦੇਖਿਆ ਜਾਵੇ ਤਾਂ ਪੋਲੀਟੀਕਲ ਸਿਨੈਰੀਓ ਇਹ ਆ ਵੀ ਜੇ 2022-23 ਦੀ ਗੱਲ ਕਰ ਲਈਏ ਤਾਂ ਉਸ ਸਮੇਂ ਸੈਂਟਰ ਗਵਰਨਮੈਂਟ ਨੇ 16,000 ਕਰੋੜ ਰੁਪਈਆ ਦਿੱਤਾ ਸੀਗਾ ਹਿਮਾਚਲ ਸਰਕਾਰ ਨੂੰ ਆਪਦੇ ਵੱਲੋਂ ਐਜ਼ ਅ ਐਕਸਟਰਾ। ਉਦੋਂ ਬੀਜੇਪੀ ਦੀ ਸਰਕਾਰ ਸੀਗੀ। ਹੁਣ ਉੱਥੇ ਕਾਂਗਰਸ ਦੀ ਸਰਕਾਰ ਆ ਗਈ ਆ। ਨਵੰਬਰ ਦੇ ਵਿੱਚ 2022 ਚ ਇਲੈਕਸ਼ਨ ਹੋਏ ਆ ਤੇ ਯਾਨੀ ਕਿ 23-24 ਤੋਂ। ਸੋ ਜਿਹੜਾ ਉਦੋਂ ਬਾਅਦ ਦਾ ਸਿਨੈਰੀਓ ਸਰ ਜੀ, ਉਹਦੇ ਵਿੱਚ ਤਾਂ 16,000 ਤੋਂ ਘਟਾ ਕੇ 13,000 ਕਰੋੜ ਰਹਿਣ ਦਿੱਤਾ। ਕਿਤੇ ਨਾ ਕਿਤੇ ਦੇਖਿਆ ਜਾ ਰਿਹਾ ਵੀ ਜਿਹੜੀਆਂ ਸੈਂਟਰ ਸਰਕਾਰਾਂ ਨੇ, ਇਹ ਵੀ ਜਦੋਂ ਤਾਂ ਆਪਦੀ ਪਾਰਟੀ ਦੀ ਸਰਕਾਰ ਸਟੇਟ 'ਚ ਫਿਰ ਤਾਂ ਮਦਦ ਵੱਧ ਕਰ ਦਿੰਦੀ ਹੈ, ਜਦੋਂ ਨਹੀਂ ਹੁੰਦੀ ਫਿਰ ਇਹ ਘੱਟ ਕਰਦੀ ਹੈ। ਸੋ ਇਹ ਪੋਲੀਟੀਕਲ ਸਿਨੈਰੀਓ ਹੋ ਗਿਆ, ਇਹ ਵੀ ਦੇਖਣ ਦੀ ਲੋੜ ਆ। ਫਿਰ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਹਿਮਾਚਲ ਸਰਕਾਰ ਦੀ ਆਪਦੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ, ਸਿੰਪਲ ਉਹ ਕੇਂਦਰ ਸਰਕਾਰ ਤੇ ਨਿਰਭਰ ਹੋ ਜਾਵੇ, ਹੈਨਾ। ਆਪ ਉਹ ਕੀ ਕਰ ਰਹੀ, ਸਾਨੂੰ ਉਹ ਵੀ ਦੇਖਣ ਦੀ ਲੋੜ ਆ। ਸੌਰੀ, ਥੋੜੀ ਖੰਘ ਆ ਰਹੀ, ਗਲਾ ਖਰਾਬ ਆ। ਆਪ ਉਹ ਕੀ ਕਰ ਰਹੀ, ਸਾਨੂੰ ਉਹ ਵੀ ਦੇਖਣ ਦੀ ਲੋੜ ਹੈਗੀ ਆ। ਹੁਣ ਖਰਚੇ ਹੋ ਕਿੱਥੇ ਰਹੇ ਆ, ਤੁਸੀਂ ਸੋਚ ਕੇ ਹੈਰਾਨ ਹੋ ਜਾਓਗੇ। ਜਿਹੜਾ 42,000 ਕਰੋੜ ਰੁਪਈਆ ਹਿਮਾਚਲ ਸੋਚ ਰਿਹਾ ਵੀ ਸਾਡੀ ਕਮਾਈ ਆਊਗੀ, ਉਹਦੇ ਵਿੱਚੋਂ ਕਹਿੰਦੇ ਲਗਭਗ ਲਗਭਗ 80% ਜਿਹੜਾ ਪੈਸਾ ਉਹ ਕਿੱਥੇ ਕਿੱਥੇ ਜਾਣਾ ਆ? ਉਹਦੇ ਸਰਕਾਰੀ ਅਫਸਰਾਂ ਦੀ ਤਨਖਾਹ ਦੇ ਵਿੱਚ, ਉਹ ਜਿਹੜੀ ਪੈਨਸ਼ਨ ਵਗੈਰਾ ਦੇਣੀ ਉਹਨਾਂ ਦੇ ਵਿੱਚ, ਤੇ ਜਿਹੜਾ ਇੰਟਰਸਟ ਪੇਮੈਂਟ ਕਰਨੀ ਉਹਦੇ ਵਿੱਚ। ਤਿੰਨ ਚੀਜ਼ਾਂ ਵਿੱਚ 80% ਕਮਾਈ ਜਾਊਗੀ। ਸੋਚ ਕੇ ਦੇਖੋ, ਤਿੰਨ ਚੀਜ਼ਾਂ ਦੇ ਵਿੱਚ।
ਹੁਣ ਜਿਹੜੀਆਂ ਸੈਲਰੀ ਵਗੈਰਾ ਹੈਗੀ ਆ, ਉਹ ਜਾ ਰਹੀ ਆ 27,000 ਕਰੋੜ ਰੁਪਈਆ। 42 ਦੇ ਵਿੱਚੋਂ 27 ਤੋਂ 28,000 ਕਰੋੜ ਰੁਪਈਆ ਤਾਂ ਤਨਖਾਹਾਂ ਤੇ ਸੈਲਰੀਆਂ ਵਿੱਚ ਚਲੇ ਜਾਣੀ ਆ। ਸਰਕਾਰੀ ਅਫਸਰ ਬੈਠਿਆ ਸੁੱਤੇ ਪੈਰਾਂ ਨੂੰ ਕੋਈ ਕੰਮ ਨਹੀਂ ਹੈਗਾ। ਹੁਣ ਇਹਦਾ ਹੱਲ ਕੀ ਆ? ਦੇਖੋ, ਹੱਲ ਵੀ ਅਸੀਂ ਨਾਲ ਦੀ ਨਾਲ ਦੇਖਦੇ ਜਾਵਾਂਗੇ। ਕਹਿੰਦੇ ਕੰਮ ਨਹੀਂ ਕਰਦੇ, ਸਾਨੂੰ ਸੋਚਣ ਦੀ ਲੋੜ ਆ ਹਿਮਾਚਲ ਨੂੰ ਵੀ ਜਿਹੜੇ ਇੰਨੇ ਬੰਦੇ ਰੱਖੇ ਆ, 41% ਪੈਸਾ ਤਨਖਾਹਾਂ 'ਚ ਜਾ ਰਿਹਾ, ਯਾਨੀ ਕਿ ਪੂਰੀ ਕਮਾਈ ਦਾ 50 ਤੋਂ ਥੋੜ੍ਹਾ ਜਿਹਾ ਘੱਟ, ਅੱਧੇ ਨਾਲੋਂ ਘੱਟ। ਕਿੱਥੋਂ ਹਿਮਾਚਲ ਕੋਲੇ ਪੈਸਾ ਬਚੂਗਾ? ਕਿੱਥੋਂ ਹਿਮਾਚਲ ਅੱਗੇ ਨੂੰ ਇਨਵੈਸਟ ਕਰੂਗੀ? ਸੋ ਕਹਿੰਦੇ ਇੰਨਾ ਜ਼ਿਆਦਾ ਖਰਚਾ ਸਰਕਾਰੀ ਤਨਖਾਹਾਂ ਤੇ ਜਾ ਰਿਹਾ, ਸਾਨੂੰ ਸੋਚਣ ਦੀ ਲੋੜ ਆ। ਇਦਾਂ ਹੀ ਇੱਕ ਵਾਰ 1980 ਦੀ ਘਟਨਾ ਆ, ਜਦੋਂ PSU ਜਿਹੜੀਆਂ ਸਾਡੀਆਂ ਸਰਕਾਰੀ ਸੰਸਥਾਵਾਂ ਨੇ, ਉਹਨਾਂ ਵਿੱਚ ਸਰਕਾਰੀ ਬੰਦਿਆਂ ਨੇ ਕੰਮ ਕਰਨਾ ਓਨਾ ਵਧੀਆ ਨਹੀਂ ਸੀ ਕਰ ਰਹੇ। ਸੋ ਫਿਰ ਕੀ ਕੀਤਾ ਗਿਆ? ਉਹਦੇ ਵਿੱਚੋਂ ਜਿਹੜੇ ਵਧੀਆ ਬੰਦੇ ਉਹ ਰੱਖ ਲਏ, ਬਾਕੀ ਕੱਢਤੇ। ਜਿਹੜਾ ਸਾਡੇ ਮਨ 'ਚ ਨਾ ਵੀ ਸਰਕਾਰੀ ਲੱਗ ਗਿਆ ਤਾਂ ਸਮਝੋ ਐਸ਼ ਆ, ਕੋਈ ਕੰਮ ਹੀ ਕਰਨ ਦੀ ਲੋੜ ਨਹੀਂ। ਕਹਿੰਦੇ ਉਹ ਸਿਨੈਰੀਓ ਹਟਾਉਣਾ ਪੈਣਾ ਆ, ਦੇਖਣਾ ਪੈਣਾ ਵੀ ਜਿਹੜਾ ਕੰਮ ਕਰਦਾ ਰੱਖੋ, ਜਿਹੜਾ ਨਹੀਂ ਕੰਮ ਕਰਦਾ ਉਹਨੂੰ ਭਜਾ ਦਿਓ, ਪਹਿਲਾ ਕੰਮ। ਦੂਜੇ ਨੰਬਰ ਤੇ ਬਹੁਤ ਸਾਰੇ ਇਦਾਂ ਦੇ ਡਿਪਾਰਟਮੈਂਟ ਆ ਜਿਹੜੇ ਹਿਮਾਚਲ ਨੇ ਆਪਦੇ ਸਰਕਾਰ ਦੇ ਕੰਟਰੋਲ 'ਚ ਰੱਖਿਆ, ਬਾਈ ਉਹ ਪ੍ਰਾਈਵੇਟਾਈਜ਼ ਕਰ ਦਿਓ, ਛੱਡੋ, ਕਿੱਥੋਂ ਤੁਸੀਂ ਇੰਨਾ ਖਰਚਾ ਚੱਕੋਗੇ? ਉਹਨਾਂ ਨੂੰ ਪ੍ਰਾਈਵੇਟਾਈਜ਼ ਕਰ ਦਿਓ ਤੇ ਨਾਲ ਦੀ ਨਾਲ ਹੀ ਉਹਨਾਂ ਨੂੰ ਜਾਂ ਤਾਂ ਫਿਰ ਤੁਸੀਂ ਕੰਟਰੈਕਟ ਬੇਸ ਤੇ ਕਰ ਲਓ ਵੀ ਤੁਸੀਂ ਰਲ ਮਿਲ ਕੇ ਕੰਮ ਕਰ ਲਓ, ਆਪ ਦੇ ਉੱਤੇ ਇੰਨਾ ਬਰਡਨ ਨਾ ਲਓ, ਕਿਉਂਕਿ ਤੁਹਾਡੇ ਵਾਲੇ ਸਰਕਾਰੀ ਬੰਦੇ ਕੰਮ ਹੀ ਨਹੀਂ ਕਰਦੇ, ਕਹਿੰਦੇ ਆਰਾਮ ਕਰ ਰਹੇ ਆ। ਇੱਕ ਤਾਂ ਇਹ ਕਾਰਨ ਸੀਗਾ ਬਰਬਾਦੀ ਵੱਲ ਨੂੰ ਜਾਣ ਦਾ, ਗਲਤ ਰਸਤੇ ਜਾ ਰਿਹਾ। ਦੂਜੇ ਨੰਬਰ ਤੇ ਕਹਿੰਦੇ ਜਿਹੜੀਆਂ ਸਬਸਿਡੀਜ਼ ਦਿੱਤੀਆਂ ਜਾ ਰਹੀਆਂ ਨੇ, ਸੋ ਸਬਸਿਡੀਜ਼ ਦੀ ਗੱਲ ਕਰ ਲਈਏ, ਐਨਰਜੀ ਸੈਕਟਰ ਦੇ ਵਿੱਚ 53% ਜਿਹੜੀ ਹੈਗੀ ਉਹ ਜਿਹੜਾ ਉਹ ਉਧਰ ਨੂੰ ਜਾ ਰਿਹਾ ਪੈਸਾ, ਬਿਜਲੀ ਦੇ ਸੈਕਟਰ ਦੇ ਵੱਲੋਂ ਜਾ ਰਿਹਾ, ਯਾਨੀ ਜਿਹੜਾ ਟੋਟਲ ਸਬਸਿਡੀ ਜਾ ਰਹੀ ਆ ਉਹ ਇਹਨਾਂ ਦੇ ਪੂਰੇ ਟਾਰਗੇਟ ਦੀ 3% ਜਾ ਰਹੀ ਆ। 42,000 ਇਹਨਾਂ ਦੀ ਕਮਾਈ ਆ, ਉਹਦੇ ਵਿੱਚੋਂ 1200 ਕਰੋੜ ਰੁਪਈਆ ਸਬਸਿਡੀ ਤੇ ਜਾ ਰਿਹਾ। ਉਸ 1200 ਕਰੋੜ ਦੇ ਵਿੱਚੋਂ ਅੱਧਿਓਂ ਜ਼ਿਆਦਾ ਤਾਂ ਸਿਰਫ ਐਨਰਜੀ ਸੈਕਟਰ ਦੇ ਵਿੱਚ, ਯਾਨੀ ਕਿ ਇਲੈਕਟ੍ਰਿਸਿਟੀ ਜਿਹੜੀ ਬਿਜਲੀ ਫ੍ਰੀ ਕਰ ਦਿੰਦੇ, ਉੱਥੇ ਜਾ ਰਹੀ ਆ। ਬਾਕੀ ਫੂਡ ਸਪਲਾਈ, ਜਿਹੜਾ ਅਨਾਜ ਫ੍ਰੀ ਦਿੰਦੇ ਆ ਜਾਂ ਘੱਟ ਰੇਟ ਤੇ ਦਿੰਦੇ ਆ, ਉਹਦੇ ਵਿੱਚ ਜਾ ਰਹੀ ਆ। ਸੋ ਚਲੋ ਰੇਟ ਵਾਲਾ ਅਨਾਜ ਵਾਲਾ ਤਾਂ ਠੀਕ ਆ, ਲੇਕਿਨ ਆ ਬਿਜਲੀ ਫ੍ਰੀ ਵਾਲੇ ਦਾ ਕੀ ਇੰਪੈਕਟ ਪੈਂਦਾ? ਇਹਦੇ ਨਾਲ ਨਾਲ ਹੀ ਉਹ ਸਰਕਾਰ ਨੇ ਕਿਹਾ ਸੀ ਨਾ 300 ਯੂਨਿਟਾਂ ਫ੍ਰੀ ਦੇਵਾਂਗੇ। ਇੱਕ ਪੋਲੀਟੀਕਲ ਪਾਰਟੀ ਨੇ ਕਿਹਾ ਅਸੀਂ ਦੇਵਾਂਗੇ, ਦੂਜੀ ਕਹਿੰਦੀ ਅਸੀਂ ਦੇਵਾਂਗੇ। ਸੋ ਕਾਂਗਰਸ ਜਿੱਤ ਗਈ, ਉਹਨਾਂ ਨੇ ਵਾਅਦਾ ਕਰ ਲਿਆ 300 ਯੂਨਿਟ ਫ੍ਰੀ ਦੇਵਾਂਗੇ। ਹੁਣ ਮਸਲਾ ਇੰਨਾ ਪੈਸਾ ਆਊ ਕਿੱਥੋਂ? ਸੋ ਕਿਹਾ 300 ਸੀਗਾ, ਹੁਣ 125 ਯੂਨਿਟ ਦੇ ਰਹੇ ਆ, 300 ਨਹੀਂ ਦੇ ਰਹੇ, ਕਹਿੰਦੇ ਸਾਡੇ ਹੱਥ ਖੜੇ ਆ। ਦੂਜੇ ਨੰਬਰ ਤੇ ਇਦਾਂ ਦੇ ਪੋਲੀਟੀਕਲ ਵਾਅਦੇ ਕੀਤੇ ਹੋਏ ਵੀ ਪੈਸੇ ਔਰਤਾਂ ਨੂੰ ਦੇਵਾਂਗੇ। 1500 ਰੁਪਈਆ ਹਿਮਾਚਲ ਦੇ ਵਿੱਚ ਔਰਤਾਂ ਨੂੰ ਦਿੱਤਾ ਜਾ ਰਿਹਾ ਆ under the scheme of Indira Gandhi Pyari Behna Sukh Samriddhi Nidhi Yojana. ਸੋ ਇੱਕ ਸਕੀਮ ਚਲਾਈ, ਉਹਦੇ ਵਿੱਚ 1500 ਰੁਪਈਆ ਔਰਤ ਨੂੰ ਦਿੱਤਾ ਜਾ ਰਿਹਾ, ਹਰੇਕ ਔਰਤ ਨੂੰ ਜਿਹੜੀ ਕਿ 18 ਤੋਂ 60 ਸਾਲ ਦੀ ਹੈਗੀ ਆ ਹਿਮਾਚਲ ਦੇ ਵਿੱਚ। ਸੋ ਇਹਦੇ ਨਾਲ 800 ਕਰੋੜ ਰੁਪਈਆ ਬਰਡਨ ਆ ਗਿਆ ਆ ਹਿਮਾਚਲ ਦੀ ਸਰਕਾਰ ਦੇ ਉੱਤੇ। ਇਹੀ ਪੈਸਾ ਜਿਹੜਾ ਇਹਦਾ ਫ੍ਰੀ ਵੰਡਿਆ ਜਾ ਰਿਹਾ ਬਿਜਲੀ ਦੇ ਰੂਪ ਦੇ ਵਿੱਚ, ਕਿਉਂ ਨਾ ਉਹ ਕਿਤੇ ਇਨਵੈਸਟ ਕੀਤਾ ਜਾਂਦਾ, ਕੋਈ ਸਕੂਲ ਕਾਲਜ ਬਣਦਾ, ਕੋਈ ਹਸਪੀਟਲ ਬਣਦਾ, ਜਿਹਦੇ ਨਾਲ ਗਰੋਥ ਹੁੰਦੀ। ਪੋਲੀਟੀਕਲ ਪਾਰਟੀਆਂ ਨੇ ਜਿਹੜੀਆਂ ਫ੍ਰੀ ਦੀਆਂ ਚੀਜ਼ਾਂ ਵੰਡਣੀਆਂ ਸ਼ੁਰੂ ਕੀਤੀਆਂ ਹੋਈਆਂ ਤੇ ਸਾਡੇ ਲੋਕ ਜਿਹੜੀ ਆਪਣੀ ਜ਼ਿੰਮੇਵਾਰੀ ਤੋਂ ਭੱਜਦੇ ਹੋਏ ਫ੍ਰੀ ਦੀਆਂ ਚੀਜ਼ਾਂ ਦੇ ਚੱਕਰ 'ਚ ਵੋਟ ਪਾ ਦਿੰਦੇ ਆ, ਉਹਦੇ ਨਾਲ ਹਾਲਾਤ ਹਿਮਾਚਲ ਦੇ ਲਈ ਪਹਿਲੀ ਐਗਜ਼ਾਮਪਲ ਆ ਹਿਮਾਚਲ ਦਾ, ਹੋਰ ਸਟੇਟਾਂ ਦੇ ਵੀ ਬਣਨਗੇ ਜੇ ਅਸੀਂ ਨਾ ਸੁਧਰੇ ਤਾਂ।
ਹਾਲਾਤ ਇਦਾਂ ਦੇ ਹੋ ਚੁੱਕੇ, ਸਰਕਾਰ ਕੋਲੇ ਪੈਸਾ ਨਹੀਂ ਹੈਗਾ ਆਪਣੀ ਹੀ ਸਰਕਾਰ ਚਲਾਉਣ ਨੂੰ। ਇਹਦੇ ਨਾਲ ਨਾਲ ਫ੍ਰੀ ਬੱਸਾਂ ਚੱਲ ਰਹੀਆਂ ਨੇ ਜੀ, ਉਹਦੇ ਵਿੱਚ ਮੁੱਖ ਜਿਹੜੀ ਮੁਫਤ ਬੱਸ ਸਰਵਿਸ ਕਰ ਦਿੱਤੀ ਆ। ਇਹਦੇ ਨਾਲ ਨਾਲ ਹੀ ਹੋਰ ਸਾਰੀਆਂ ਕਹਿੰਦੀਆਂ ਫ੍ਰੀ ਦੀਆਂ ਸਹੂਲਤਾਂ। ਫਿਰ ਸਾਡੇ ਮਨ ਚ ਆਉਂਦਾ ਵੀ ਕੀ ਫ੍ਰੀ ਦੇਣਾ ਮਾੜਾ ਆ? ਨਹੀਂ, ਫ੍ਰੀ ਦੇਣਾ ਮਾੜਾ ਨਹੀਂ ਹੈਗਾ। ਫ੍ਰੀ ਉਹਨਾਂ ਨੂੰ ਦੇਵੋ ਜਿਹਨਾਂ ਨੂੰ ਲੋੜ ਆ ਜੀ। ਇੱਕ ਲਿਮਟ ਲਗਾਓ ਵੀ ਜੇ ਬਿਜਲੀ ਵੀ ਫ੍ਰੀ ਦੇਣੀ ਆ ਤਾਂ ਕਿਹਨਾਂ ਨੂੰ ਦੇਣੀ ਆ, ਜੇ ਕਿਰਾਇਆ ਬੱਸਾਂ ਦਾ ਫ੍ਰੀ ਕਰਨਾ ਤਾਂ ਕਿੰਨੀ ਕਮਾਈ ਵਾਲਿਆਂ ਨੂੰ ਕਰਨਾ। ਸੋ ਮਤਲਬ ਇੱਕ ਪੈਰਾਮੀਟਰ ਹੋਵੇ ਜਿਹਦੀ ਅਸਲ ਦੇ ਵਿੱਚ ਜਿਹਨੂੰ ਲੋੜ ਆ ਉਹ ਚੀਜ਼ ਦਿੱਤੀ ਜਾਵੇ, ਸਭ ਨੂੰ ਨਾ ਦਿੱਤੀ ਜਾਵੇ। ਕਹਿਣ ਦਾ ਮਤਲਬ ਇਹ ਹੈ ਜੀ। ਅੱਗੇ ਚੱਲਦੇ ਆਪਾਂ। ਹਿਮਾਚਲ ਨੇ ਇੱਕ ਹੋਰ ਕਹਿੰਦੇ ਪੰਗਾ ਲੈ ਲਿਆ, ਉਹ ਸੀਗਾ ਓਲਡ ਪੈਨਸ਼ਨ ਸਕੀਮ ਦਾ। ਵੋਟਾਂ ਵਿੱਚ ਕਹਿ ਬੈਠੇ ਸਾਨੂੰ ਵੋਟਾਂ ਪਾਓ, ਅਸੀਂ ਓਲਡ ਪੈਨਸ਼ਨ ਸਕੀਮ ਚਲਾਵਾਂਗੇ, ਜਿੱਤ ਗਏ। ਹੁਣ ਓਲਡ ਪੈਨਸ਼ਨ ਸਕੀਮ 2005 7 ਜਾਂ 3 4 ਦੇ ਰਾਊਂਡ ਬੰਦ ਕੀਤੀ ਗਈ ਸੀ ਸੈਂਟਰ ਗਵਰਨਮੈਂਟ ਦੁਆਰਾ, ਇਹਨੂੰ ਦੁਬਾਰਾ ਚਲਾ ਦਿੱਤਾ। ਇਹਦੇ ਨਾਲ ਸਰਕਾਰ ਦੇ ਉੱਤੇ 1000 ਕਰੋੜ ਰੁਪਏ ਦਾ ਐਕਸਟਰਾ ਭਾਰ ਆ ਗਿਆ। ਜਾਣੀ ਦੇਖਿਆ ਜਾਵੇ ਆ ਜਿਹੜੇ ਪਿਛਲਾ ਚੁਣਾਵ ਹੋ ਕੇ ਹਟਿਆ, ਪਿਛਲੇ ਇਲੈਕਸ਼ਨ ਹੋ ਕੇ ਹਟਿਆ, ਜਿਹਦੇ ਵਿੱਚ ਵਾਅਦੇ ਕੀਤੇ ਆ, ਉਹਨਾਂ ਵਾਅਦਿਆਂ ਨੂੰ ਪੂਰਾ ਕਰਨ ਦੇ ਚੱਕਰ ਦੇ ਵਿੱਚ ਹੀ ਸਾਲਾਨਾ 5-7 ਹਜ਼ਾਰ ਕਰੋੜ ਰੁਪਈਆ ਐਕਸਟਰਾ ਲੱਗਣਾ ਸ਼ੁਰੂ ਹੋ ਗਿਆ ਸਰਕਾਰ ਦਾ ਫ੍ਰੀ ਦੀਆਂ ਚੀਜ਼ਾਂ ਦੇ ਵਿੱਚ। ਉਦੋਂ ਬਾਅਦ ਹਿਮਾਚਲ ਹੁਣ ਸਟੇਟ ਇਦਾਂ ਦੀ ਆ, ਸਾਰਾ ਖਰਚਾ ਅਸੀਂ ਦੇਖ ਲਿਆ, ਜਾਂ ਤਾਂ ਉਹ ਸਰਕਾਰੀ ਤਨਖਾਹਾਂ ਵਿੱਚ ਜਾ ਰਿਹਾ, ਪੈਨਸ਼ਨਾਂ ਵਿੱਚ ਜਾ ਰਿਹਾ, ਵਿਆਜ ਤਾਰਨ ਦੇ ਰੂਪ 'ਚ ਜਾ ਰਿਹਾ ਤੇ ਜਾਂ ਫ੍ਰੀ ਦੀਆਂ ਚੀਜ਼ਾਂ ਵੰਡਣ 'ਚ ਜਾ ਰਿਹਾ। ਸੋ ਜਦੋਂ ਹਿਮਾਚਲ ਦੇ ਵਿੱਚ ਇਸ ਤਰੀਕੇ ਦੇ ਮੌਨਸੂਨ ਆਉਂਦੇ, ਕਿੱਥੇ ਇੰਨੀ ਸੋਹਣੀ ਬਿਲਡਿੰਗ ਸੀਗੀ, ਮੌਨਸੂਨ ਆਏ ਤਬਾਹ ਕਰ ਗਏ। ਹੁਣ ਬਾਈ ਇਹਨੂੰ ਠੀਕ ਕਰਨ ਦੇ ਲਈ ਪੈਸੇ ਹੀ ਨਹੀਂ ਹਿਮਾਚਲ ਦੇ ਕੋਲੇ, ਫਿਰ ਉਹ ਕਰਜ਼ਾ ਚੱਕ ਕੇ ਲਾਉਣਗੇ ਨਾ, ਤੇ ਜਦੋਂ ਲਾਉਂਦੇ ਆ ਫਿਰ ਅਗਲੇ ਸਾਲ ਮੌਨਸੂਨ ਉਹਦੇ ਫਿਰ ਟੁੱਟ ਜਾਂਦੇ ਆ। ਸੋ ਹਿਮਾਚਲ ਦੇ ਕੰਡੀਸ਼ਨ ਵੀ ਇਦਾਂ ਦੀ ਆ, ਉਹਨੂੰ ਜ਼ਿਆਦਾ ਪੈਸਾ ਆਪਦੇ ਕੋਲ ਰੱਖਣ ਦੀ ਲੋੜ ਆ ਵੀ ਉਹ ਇਦਾਂ ਦੇ ਨੁਕਸਾਨ ਨੂੰ ਝੱਲ ਸਕੇ ਜਾਂ ਸੈਂਟਰ ਗਵਰਨਮੈਂਟ ਉਹਦੀ ਮਦਦ ਕਰ ਦੇਵੇ। ਲੇਕਿਨ ਆਪਾਂ ਨੂੰ ਪਤਾ ਜਿਹੜੀ ਪੋਲੀਟੀਕਲ ਮੁੱਦਾ ਹੀ ਬੜੀ ਚੀਜ਼ ਆ। ਸੋ ਸੈਂਟਰ ਗਵਰਨਮੈਂਟ ਨੇ ਵੀ ਅਗਲੀ ਵਾਰ ਕਹਿਣਾ ਨਾ ਵੋਟਾਂ ਵਿੱਚ, ਦੇਖੋ ਜੀ ਹਿਮਾਚਲ 'ਚ ਕੰਮ ਨਹੀਂ ਹੋਇਆ, ਸਾਡੀ ਸਰਕਾਰ ਲੈ ਕੇ ਆਓ। ਸੋ ਇਸ ਕਰਕੇ ਉਹ ਪੈਸਾ ਵੀ ਨਹੀਂ ਆ ਰਿਹਾ। ਇੱਕ ਹੋਰ ਬਹੁਤ ਵੱਡਾ ਇਸ਼ੂ, ਹਿਮਾਚਲ ਦੇ ਵਿੱਚ ਲੋਕੀ ਜ਼ਿਆਦਾ ਖੇਤੀ ਕਰਦੇ ਆ। ਤੁਸੀਂ ਜਾਣ ਕੇ ਹੈਰਾਨ ਹੋਵੋਗੇ, ਜੇ ਭਾਰਤ ਦੀ ਆਪਾਂ ਐਵਰੇਜ ਕੱਢੀਏ ਤਾਂ ਭਾਰਤ ਦੇ ਵਿੱਚ ਇਸ ਸਮੇਂ ਜਿਹੜੀ ਐਗਰੀਕਲਚਰ ਆ ਉਹ ਜੇ 60% ਦੇ ਰਾਊਂਡ ਹੈਗੀ ਆ, ਤਾਂ ਹਿਮਾਚਲ ਦੇ ਵਿੱਚ ਵੀ ਉਹ ਐਗਰੀਕਲਚਰ ਜਿਹੜੀ ਲੋਕੀ ਕਰਦੇ ਆ ਉਹ 59% ਲੋਕੀ ਜਿਹੜੇ ਐਗਰੀਕਲਚਰ ਕਰਦੇ ਆ। ਇੱਕ ਇਦਾਂ ਦੀ ਸਟੇਟ ਜਿੱਥੇ ਖੇਤੀਬਾੜੀ ਦੇ ਵਿੱਚੋਂ ਜ਼ਿਆਦਾ ਉਤਪਾਦਨ ਨਹੀਂ ਹੈਗਾ, ਲੇਕਿਨ ਫਿਰ ਵੀ ਲੋਕੀ ਖੇਤੀਬਾੜੀ ਕਰ ਰਹੇ ਆ। ਸੋ ਖੇਤੀਬਾੜੀ ਜ਼ਿਆਦਾ ਪ੍ਰੋਫਿਟ ਦਾ ਸੌਦਾ ਨਹੀਂ ਹੈਗਾ। ਸਾਨੂੰ ਪਤਾ ਆ ਭਾਰਤ ਦੀ ਪੂਰੀ ਜਨਸੰਖਿਆ ਦੇ ਵਿੱਚੋਂ ਜੇ ਦੇਖੀਏ ਤਾਂ 60% ਲੋਕ ਜਿਹੜੇ ਉਹ ਖੇਤੀਬਾੜੀ ਤੇ ਨਿਰਭਰ ਆ, ਤੇ ਭਾਰਤ ਦੀ ਪੂਰੀ ਕਮਾਈ ਦੇ ਵਿੱਚੋਂ 16-17% ਸਿਰਫ ਕਮਾਈ ਖੇਤੀਬਾੜੀ ਚੋਂ ਆਉਂਦੀ ਆ। ਸੋ ਇਹ ਜ਼ਿਆਦਾ ਲੋਕਾਂ ਦਾ ਖੇਤੀਬਾੜੀ ਤੇ ਨਿਰਭਰ ਹੋਣਾ ਵੀ ਹਿਮਾਚਲ ਲਈ ਜ਼ਿਆਦਾ ਪੋਜ਼ਿਟਿਵ ਨਹੀਂ ਹੈਗਾ। ਉਹ ਇਸ ਕਰਕੇ ਕਿਉਂਕਿ ਇਹ ਪਹਾੜੀ ਏਰੀਆ, ਇੱਥੇ ਖੇਤੀਬਾੜੀ ਜ਼ਿਆਦਾ ਵਧੀਆ ਹੁੰਦੀ ਨਹੀਂ, ਸੋ ਲੋਕੀ ਆਪਣਾ ਗੁਜ਼ਾਰਾ ਹੀ ਕਰਦੇ ਆ, ਖਾਂਦੇ ਪੀਂਦੇ ਆ ਤੇ ਠੀਕ ਆ, ਬਾਹਲਾ ਅੱਗੇ ਤੱਕ ਨਹੀਂ ਜਾ ਰਹੇ। ਇਹਦੇ ਨਾਲ ਨਾਲ ਹੀ ਹੁਣ ਸਾਨੂੰ ਲੋੜ ਫਿਰ ਕੀ ਆ? ਕਹਿੰਦੇ ਸਾਨੂੰ ਲੋੜ ਹੈਗੀ ਆ ਟੂਰਿਜ਼ਮ ਸੈਕਟਰ ਨੂੰ ਪ੍ਰਮੋਟ ਕਰਨ ਦੀ।
ਟੂਰਿਜ਼ਮ ਸੈਕਟਰ ਨੂੰ ਪ੍ਰਮੋਟ ਕਿੱਦਾਂ ਕੀਤਾ ਜਾਵੇ? ਇਹਦੇ ਨਾਲ ਟੂਰਿਜ਼ਮ ਸੈਕਟਰ ਨੂੰ ਪ੍ਰਮੋਟ ਕੀਤਾ ਜਾਊਗਾ ਪ੍ਰਾਈਵੇਟਾਈਜੇਸ਼ਨ ਦੇ ਨਾਲ। ਹਿਮਾਚਲ ਦੇ ਵਿੱਚ ਮੇਨ ਉਹਨਾਂ ਕੋਲ ਕੀ ਆ? ਟੂਰਿਜ਼ਮ ਸੈਕਟਰ। ਅਸੀਂ ਕਹਿੰਦੇ ਵੀ ਟੂਰਿਜ਼ਮ ਬਹੁਤ ਵਧੀਆ। ਮੈਂ ਕੰਪੈਰੀਜ਼ਨ ਕਰਕੇ ਦੱਸਦਾ, ਹਿਮਾਚਲ ਦਾ ਟੋਟਲ ਏਰੀਆ 55,000 ਸਕੁਅਰ ਕਿਲੋਮੀਟਰ ਦਾ ਆ। ਸਵਿਟਜ਼ਰਲੈਂਡ ਦੁਨੀਆ ਦੀ ਸਭ ਤੋਂ ਖੂਬਸੂਰਤ ਕੰਟਰੀ ਮੰਨੀ ਜਾਂਦੀ ਆ, ਉਹਦਾ ਏਰੀਆ ਹੈਗਾ 41-42 ਹਜ਼ਾਰ ਸਕੁਅਰ ਕਿਲੋਮੀਟਰ, ਯਾਨੀ ਕਿ ਉਹ ਹਿਮਾਚਲ ਨਾਲੋਂ ਛੋਟਾ ਹੈ ਜੀ। ਉਹਨੇ ਆਪਣੇ ਕੁਦਰਤੀ ਪਹਾੜਾਂ ਨੂੰ ਇੰਨਾ ਸੋਹਣਾ ਸਾਂਭ ਕੇ ਰੱਖਿਆ ਵੀ ਦੁਨੀਆ ਤੋਂ ਲੋਕ ਉੱਥੇ ਘੁੰਮਣ ਜਾਂਦੇ ਆ। ਤੇ ਹਿਮਾਚਲ ਦੇ ਵਿੱਚ ਜੇ ਆਸੇ-ਪਾਸੇ ਦੇ ਸਟੇਟਾਂ ਵਾਲੇ ਆ ਜਾਣ ਤਾਂ ਉਹਨਾਂ ਦੇ ਡਰਾਈਵਰਾਂ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ ਜਾਂਦਾ। ਕਾਹਦੇ ਕਰਕੇ? ਸਿਆਸਤ ਦੇ ਕਰਕੇ। ਅਸੀਂ ਦੇਖ ਰਹੇ ਹਾਂ। ਸੋ ਹਿਮਾਚਲ ਵਾਸੀਆਂ ਨੂੰ ਵੀ ਸੋਚਣ ਦੀ ਲੋੜ ਆ, ਉਹਦੇ ਨਾਲ ਨੁਕਸਾਨ ਕੀ ਹੁੰਦਾ, ਉੱਥੋਂ ਦੀ ਸਰਕਾਰ ਨੂੰ ਵੀ ਸੋਚਣ ਦੀ ਲੋੜ ਆ ਵੀ ਜੇ ਟੂਰਿਜ਼ਮ ਸੈਕਟਰ ਨੂੰ ਤੁਸੀਂ ਪ੍ਰਮੋਟ ਕਰਨਾ ਆ ਤਾਂ ਤੁਹਾਡੇ ਮਾਹੌਲ ਇੱਥੇ ਸ਼ਾਂਤਮਈ ਹੋਣਾ ਚਾਹੀਦਾ ਆ। ਹਿਮਾਚਲ ਦੇ ਲੀਡਰ ਇੱਕ ਇੱਦਾਂ ਦੇ ਲੀਡਰ ਹੋਣੇ ਚਾਹੀਦੇ ਜਿਹੜੇ ਬਾਕੀ ਸਟੇਟਾਂ ਦੇ ਲੋਕਾਂ ਨੂੰ ਪਿਆਰ ਨਾਲ ਬੁਲਾਉਣ, ਨਾ ਕਿ ਉਹਨਾਂ ਨੂੰ ਧਮਕੀਆਂ ਦੇਣ। ਸਾਨੂੰ ਪਤਾ ਮੈਕਸਿਮਮ ਟੂਰਿਜ਼ਮ ਜਿਹੜਾ ਹੈਗਾ ਉਹ ਕਿੱਥੋਂ ਜਾਂਦਾ? ਪੰਜਾਬ, ਦਿੱਲੀ, ਰਾਜਸਥਾਨ, ਹਰਿਆਣੇ ਇੱਧਰੋਂ ਜਾਂਦਾ। ਤੇ ਆਪਾਂ ਜਿਹੜਾ ਪਿਛਲੇ ਕੁਝ ਦਿਨਾਂ ਤੋਂ ਕੰਟਰੋਵਰਸੀ ਦੇਖੀ ਹੈ ਪੰਜਾਬ ਦੇ ਨਾਲ ਹਿਮਾਚਲ ਦੀ, ਉਹਦੇ ਨਾਲ ਬਹੁਤ ਇੰਪੈਕਟ ਪਿਆ ਜੀ, ਉਹ ਵੀ ਪੈ ਰਿਹਾ। ਸੋ ਜੇ ਅਸੀਂ ਚਾਹੁੰਦੇ ਹਾਂ, ਸਵਿਟਜ਼ਰਲੈਂਡ ਨੂੰ ਕਹਿੰਦੇ ਆ ਵੀ ਸਵਿਟਜ਼ਰਲੈਂਡ ਦਾ ਏਰੀਆ ਇੰਨਾ ਛੋਟਾ ਆ, ਹਿਮਾਚਲ ਦਾ ਉਦੋਂ ਏਰੀਆ ਬਹੁਤ ਵੱਡਾ। ਤੇ ਇੱਕ ਹੋਰ ਇੱਥੇ ਦਿੱਕਤ ਕੀ ਆ ਟੂਰਿਜ਼ਮ ਨੂੰ ਲੈ ਕੇ ਵੀ ਜਿਹੜੀ ਸਰਕਾਰ ਆ ਹਿਮਾਚਲ ਦੀ, ਉਹ ਜ਼ਿਆਦਾ ਚੀਜ਼ਾਂ ਆਪਣੇ ਕੰਟਰੋਲ 'ਚ ਰੱਖੀ ਬੈਠੀ ਆ। ਈਵਨ ਜਿਹੜੇ ਹੋਟਲ ਆ ਉਹ ਵੀ ਸਰਕਾਰ ਦੇ ਖੁਦ ਚਲਾ ਰਹੀ ਆ। ਸੋ ਜਦੋਂ ਸਰਕਾਰ ਖੁਦ ਹੋਟਲ ਚਲਾ ਰਹੀ ਆ ਤਾਂ ਉਹਦੇ ਵਿੱਚ ਓਨਾ ਪ੍ਰੋਫਿਟ ਨਹੀਂ ਹੋ ਰਿਹਾ। ਉੱਥੇ ਖਾਣਾ ਮਿਲ ਰਿਹਾ ਉਹ ਵੀ ਸਬਸਿਡਾਈਜ਼ ਪ੍ਰਾਈਸ ਦੇ ਉੱਤੇ ਮਿਲ ਰਿਹਾ, ਸਰਕਾਰ ਨੂੰ ਕਮਾਈ ਨਹੀਂ ਹੈਗੀ। ਸਰਕਾਰ ਚਾਹੁੰਦੀ ਵੀ ਸ਼ਾਇਦ ਅਸੀਂ ਆਪਣਾ ਵਾਤਾਵਰਨ ਸਾਂਭ ਕੇ ਰੱਖ ਲਾਂਗੇ, ਤਾਂ ਕਰਕੇ ਸਰਕਾਰ ਜ਼ਿਆਦਾ ਜਿਹੜਾ ਉਹ ਆਪਣੇ ਕੋਲ ਕੰਟਰੋਲ ਰੱਖਦੀ ਹੈ। ਪਰ ਸਰਕਾਰ ਨੂੰ ਲੋੜ ਹੈ ਕਿ ਪ੍ਰਾਈਵੇਟਾਈਜ਼ ਕੀਤਾ ਜਾਵੇ, ਪਰ ਉਹਨੂੰ ਇਸ ਤਰੀਕੇ ਨਾਲ ਕੀਤਾ ਜਾਵੇ ਕਿ ਆਪਣੇ ਕੋਲੇ ਕੰਟਰੋਲ ਹੋਵੇ, ਲੋਕੀ ਉਹਦੀ ਨੇਚਰ ਦਾ, ਹਿਮਾਚਲ ਦੀ ਕੁਦਰਤੀ ਸੰਸਾਧਨਾਂ ਦੀ ਦੁਰਵਰਤੋਂ ਨਾ ਕਰ ਸਕਣ। ਸੋ ਬਹੁਤ ਜ਼ਰੂਰੀ ਆ, ਇਹ ਜਿਹੜੀਆਂ ਸਮੱਸਿਆਵਾਂ ਆਪਾਂ ਦੇਖੀਆਂ, ਸਮੱਸਿਆਵਾਂ ਨੂੰ ਦੂਰ ਨਹੀਂ ਕਰਾਂਗੇ ਤਾਂ ਸਟੇਟਾਂ ਗਰੋ ਨਹੀਂ ਕਰਨਗੀਆਂ। ਆਪਣੀ ਪਾਵਰ, ਜਿਵੇਂ ਪੰਜਾਬ ਦੀ ਪਾਵਰ ਉਹਦੀ ਖੇਤੀ, ਉਹਦੀ ਐਗਰੀਕਲਚਰ ਆ, ਹਿਮਾਚਲ ਦੀ ਪਾਵਰ ਉਹਦਾ ਟੂਰਿਜ਼ਮ ਸੈਕਟਰ ਆ, ਉਹਦੀ ਫਰੂਟ ਪ੍ਰੋਡਿਊਸਿੰਗ ਜਿਹੜੀ ਹੈਗੀ ਉਹ ਐਗਰੀਕਲਚਰ ਆ। ਮਤਲਬ ਉਹਨੇ ਸੇਬ ਪੈਦਾ ਕੀਤੇ, ਉਹਨਾਂ ਸੇਬਾਂ ਨੂੰ ਵੇਚੋ, ਉਹਦੇ ਵਿੱਚੋਂ ਸਿਟਰਸ ਬਣਾਓ, ਉਹਦੇ ਵਿੱਚੋਂ ਕੁਛ ਹੋਰ ਬਣਾਓ, ਅਚਾਰ ਬਣਾ ਕੇ ਵੇਚੋ, ਉਸ ਇੰਡਸਟਰੀ ਦੀ ਲੋੜ ਆ ਉੱਥੇ। ਕਿਤੇ ਨਾ ਕਿਤੇ ਜ਼ਿਆਦਾ ਆਪਣੇ ਆਪ ਨੂੰ ਕਲੋਜ਼ ਰੱਖਣਾ ਵੀ ਨੁਕਸਾਨਦੇਹ ਹੋ ਜਾਂਦਾ ਜੀ। ਸੋ ਉਮੀਦ ਕਰਦਾ ਤੁਹਾਨੂੰ ਵੀਡੀਓ ਬਹੁਤ ਵਧੀਆ ਲੱਗੀ ਹੋਊਗੀ, ਇਨਫੋਰਮੇਸ਼ਨ ਵਾਲੀ ਹੋਊਗੀ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡਾ ਕੀ ਵਿਚਾਰ ਇਹਦੇ ਉੱਤੇ, ਤੇ ਪੰਜਾਬ ਦੇ ਉੱਤੇ ਵੀਡੀਓ ਚਾਹੀਦੀ ਹੈ ਤਾਂ ਵੀ ਦੱਸਿਓ, ਪੰਜਾਬ ਦੇ ਉੱਤੇ ਮੈਂ ਇਦਾਂ ਦੀ ਵੀਡੀਓ ਜ਼ਰੂਰ ਲੈ ਕੇ ਆਉਂਗਾ ਕਿ ਪੰਜਾਬ ਦੀਆਂ ਪ੍ਰੋਬਲਮਸ ਕੀ ਕੀ ਨੇ। ਹਾਂ, ਹੁਣ ਸਟਾਰਟਿੰਗ ਦੇ ਵਿੱਚ ਕਿਹਾ ਸੀਗਾ ਤੁਹਾਨੂੰ ਕਿ ਤੁਸੀਂ ਡੀਐਸਪੀ, ਐਸਡੀਐਮ, ਤਹਿਸੀਲਦਾਰ ਬਣਨਾ ਚਾਹੁੰਦੇ ਹੋ, ਤਾਂ ਜੇ ਤੁਹਾਡੀ ਉਮਰ 21 ਤੋਂ 37 ਸਾਲ ਹੈ, ਤੁਸੀਂ ਗ੍ਰੈਜੂਏਸ਼ਨ ਕੀਤੀ ਹੈ, 10ਵੀਂ ਵਿੱਚ ਪੰਜਾਬੀ ਸੀਗੀ, ਤਾਂ ਤੁਸੀਂ ਇਹ ਐਗਜ਼ਾਮ ਦੇ ਸਕਦੇ ਹੋ। ਇਹ ਐਗਜ਼ਾਮ ਦੀ ਤਿਆਰੀ ਦੇ ਲਈ ਆਪਣਾ ਬੈਚ ਸਟਾਰਟ ਹੈ, ਤੁਸੀਂ ਐਡਮਿਸ਼ਨ ਲਓ। 20,000 ਰੁਪਏ ਇੱਕ ਪੂਰੀ ਐਗਜ਼ਾਮ ਤੱਕ ਦੀ ਫੀਸ ਹੈ।
ਸਾਰੇ ਸਟੈਪ ਪੜ੍ਹਾਏ ਜਾਣਗੇ। ਬਾਕੀ ਦੇ ਬਾਰੇ ਦੇਖੋ, ਇੱਥੇ ਜਿਹੜੇ ਬੱਚੇ ਨੂੰ ਤਾਂ ਪਤਾ PCS ਕੀ ਚੀਜ਼ ਆ, ਉਹਨੂੰ ਤਾਂ ਪਤਾ ਲੱਗ ਗਿਆ, ਉਹਨੂੰ ਤਾਂ ਨੰਬਰ ਚਾਹੀਦਾ, ਨੰਬਰ ਆ ਵੀ ਲਿਖਿਆ ਥੱਲੇ ਵੀ ਚੱਲਦਾ, ਕਾਲ ਕਰ ਲਓ। ਜਿਹੜੇ ਬੱਚੇ ਨੂੰ ਨਹੀਂ ਪਤਾ PCS ਕੀ ਚੀਜ਼ ਆ, ਜਿਹੜੇ ਬੱਚੇ ਨੂੰ ਇੰਨਾ ਵੀ ਨਹੀਂ ਪਤਾ ਕਿ SDM, DSP, ਤਹਿਸੀਲਦਾਰ ਕਿਵੇਂ ਬਣਿਆ ਜਾਂਦਾ ਆ, ਤੁਸੀਂ ਜਸਟ ਇਨਫੋਰਮੇਸ਼ਨ ਦੇ ਲਈ ਕਾਲ ਕਰ ਲਓ ਇਸ ਨੰਬਰ ਦੇ ਉੱਤੇ। ਤੁਹਾਨੂੰ ਕੋਈ ਨਹੀਂ ਕਹੂਗਾ ਵੀ ਤੁਸੀਂ ਕਾਲ ਕਿਉਂ ਕੀਤੀ ਹੈ। ਜਸਟ ਇਨਫੋਰਮੇਸ਼ਨ ਲਓ, ਜਾਣਕਾਰੀ ਲਓ, ਆਪਦੇ ਪੇਰੈਂਟਸ ਨਾਲ ਸ਼ੇਅਰ ਕਰੋ। ਤੁਹਾਨੂੰ ਲੱਗਦਾ ਕੌਨਫੀਡੈਂਸ ਹੁੰਦਾ ਵੀ ਹਾਂ, ਮੈਂ DSP, SDM, ਤਹਿਸੀਲਦਾਰ ਬਣ ਸਕਦਾ ਜਾਂ ਬਣ ਸਕਦੀ ਆ, then ਉਦੋਂ ਅਗਲਾ ਪ੍ਰੋਸੈਸ ਤੁਸੀਂ ਸੋਚ ਸਕਦੇ ਹੋ ਇਸ ਨੰਬਰ ਦੇ ਉੱਤੇ ਕਾਲ ਕਰਕੇ। ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਤੇ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਓ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਜਿਉਂਦੇ ਵਸਦੇ ਰਹੋ, ਰੱਬ ਖੈਰ ਕਰੇ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਾਏ ਬਾਏ।